ਸਤਿ ਸ਼੍ਰੀ ਅਕਾਲ ਜੀ। ਅੱਜ ਸ਼ੁਭ ਦੀ ਹੋਈ ਨਹਾਈ ਧੋਈ।
ਉਹ ਵੀ ਮੈਂ ਦੂਜੀ ਲੈ ਕੇ ਆਉਣੀ।
ਸ਼ੁਭ ਨਹਾਈ ਧੋਈ ਕਰ ਲਈ?
ਕੰਮਣ ਡਿਆ ਇਹ ਹੁਣ।
ਤੂੰ ਵੀ ਕਰ ਲਾ।
ਮੈਂ ਵੀ
ਸੁਮਨ ਹੋ ਗਈ ਬਿਮਾਰ ਤੇ ਸੁਮਨ ਦੀ ਬੂਥੀ ਵੇਖੋ ਕਿੱਦਾਂ ਦੀ ਹੋ ਗਈ।
ਨਿੱਕੀ ਜਿਹੀ ਨਿਕਲ ਆਈ।
ਜਿੱਦਾਂ ਚੂਪ ਕੇ ਤੇ ਗਿਟਕ ਸੁੱਟੀ ਹੁੰਦੀ ਗੇ।
ਕੋਈ ਗੱਲ ਕੋਈ ਨਹੀਂ, ਫੇਰ ਹੋ ਜਾਣਾ ਸਹੀ।
ਹੈਂ? ਬੜੀ ਭੈੜੀ ਜਿਹੀ ਲੱਗਣ ਡੈ ਪਈ
ਤੇ ਕੋਈ
ਇਹ ਕਿਹੜਾ ਆਪਣੇ ਹੱਥ ਵੱਸ ਹੁੰਦੀ, ਤੁਸੀਂ ਤੇ
ਹਨਾ ਮੰਨਾ?
ਇਹ ਜਦੋਂ ਬੱਚਾ ਹੁੰਦਾ ਨਾ ਉਦੋਂ ਦੋ ਢਾਈ ਸਾਲ ਮਾਂ ਦੀ ਮੱਤ ਵੱਜੀ ਰਹਿੰਦੀ।
ਐਵੇਂ ਕਰਦੇ ਰਹਿੰਦੇ।
ਜਦੋਂ ਨਿਆਣਾ ਹੋ ਜਾਂਦਾ ਨਾ ਪੰਜ ਛੇ ਛੇ ਸਾਲ ਦਾ, ਫਿਰ ਮਾਂ ਦੇ ਮਾਂ ਨੂੰ ਫਿਰ ਨੀਂਦ ਵੀ ਆਉਂਦੀ ਆ, ਫਿਰ ਸਾਰਾ ਕੁਝ ਜਾ ਕੇ ਸੈੱਟ ਹੁੰਦਾ ਵਾ।
ਹਮ।
ਆ ਤੇ ਅਜੇ ਵੇਲਾ ਪੰਜ ਛੇ ਸਾਲ ਨੀਂਦਾਂ ਤਿਆਗਣੀਆਂ ਪੈਣੀਆਂ। ਪੰਜ ਛੇ ਸਾਲ ਇਹਦੀ ਬੂਥੀ ਇਦਾਂ ਦੀ ਰਹੂਗੀ?
ਨਹੀਂ, ਨੀਂਦ ਤੇ ਨਹੀਂ, ਬਾਅਦ ਵਿੱਚ ਨਿਆਣਾ ਸਕੂਲੇ ਜਾਂਦਾ, ਰੋਂਦਾ, ਆਪਣਾ ਵੀ ਹੁੰਦਾ ਵਾ ਤੀਜੇ ਕੁ ਸਾਲ। ਪਹਿਲਾਂ ਤੇ ਨਿਆਣੇ ਰਾਤ ਰਾਤ ਠਾਲਦੇ ਆਹੋ।
ਤੇ ਤੁਸੀਂ ਏਦਾਂ ਕਰੋ, ਬੂਥੀ ਵਟਾ ਲਓ।
ਹੈਂ?
ਬੂਥੀ ਵਟਾ ਲਓ ਜੇ ਵਟਾਈ ਜਾਂਦੀ ਹੈ।
ਚੱਲ ਲਿਆ ਲਾਈਏ ਤੇਰਾ ਧੌਣ ਤੋਂ ਉੱਤੋਂ ਗਾਟਾ ਜਿਹਾ ਤੇ ਬੂਥੀ ਵਟਾ ਕੇ ਲਈਏ ਕਿਸੇ ਨਾਲ।
ਹਾਂ।
ਆਪਣੇ ਨਾਲ ਵਟਾ ਲਾ ਕੇ,
ਹਮ,
ਮੇ ਮੇਰੀ ਮੇਰੀ ਕਿਹੜੀ ਸੋਹਣੀ ਹੈ।
ਤੈਨੂੰ ਕਿਹੜੀ ਆਪਣੀ ਦਿਖਣੀ? ਤੈਨੂੰ ਆਪਣੀ ਤੇ ਨਹੀਂ ਨਾ ਦਿਖਣੀ।
ਹੂੰ।
ਤੂੰ ਆਪਣੀ ਇਹਨੂੰ ਦੇ ਦੇ।
ਆਹੋ।
ਨਾਲੇ ਦੋਵਾਂ ਲਈ ਓਪਰੇ ਨੇ ਹੋ ਗਏ ਤੁਸੀਂ।
ਗੱਲ ਕੀ ਹੋ ਗਈ ਓਦਾਂ ਸੁਮਨ, ਦੱਸ ਆਪਣੇ ਬਾਰੇ ਜਾਣਕਾਰੀ ਦੇ। ਹੈਂ?
ਆਹ ਕਮਜ਼ੋਰੀ ਜੀ ਬੜੀ ਹੋ ਗਈ ਹੈ ਨਾ, ਫਿਰ ਉਹਦੇ ਕਾਰਨ ਕਦੀ ਕੁਛ ਹੋ ਜਾਂਦਾ
ਵਾਧੇ ਘਾਟੇ।
ਹੂੰ।
ਹਾਂ, ਖਾਣ ਪੀਣ ਦਾ ਵਾਧਾ ਘਾਟਾ ਹੋ ਜਾਂਦਾ।
ਖਾਣ ਪੀਣ ਤੇ ਤੂੰ ਖਾਂਦੀ ਵੀ ਖਾਂਦੀ ਵੀ ਬੜਾ ਨਾ ਨਾਲੇ, ਤੇ ਖਾਣ ਪੀਣ ਦਾ ਵਾਧਾ ਘਾਟਾ ਹੋ ਜਾਂਦਾ।
ਖਾਣ ਪੀਣ ਦਾ ਨਹੀਂ, ਜਿੱਦਾਂ ਹੁਣ ਸਬਜ਼ੀਆਂ ਸੁਬਜ਼ੀਆਂ ਲਈਦੀਆਂ ਨਾ ਨਵੀਆਂ,
ਹੂੰ।
ਹੂੰ।
ਉਹ ਫਿਰ ਜਿੱਦਾਂ ਹੁਣ ਕਮਜ਼ੋਰ ਵਾ, ਜਿਹੜਾ ਬੰਦਾ ਕਮਜ਼ੋਰ ਉਹਨੂੰ ਉਹਨੂੰ ਬਿਮਾਰੀ ਛੇਤੀ ਕੈਚ ਹੁੰਦੀ।
ਪਚਦੀ ਵੀ ਨੀ ਹਾਂ।
ਹੂੰ।
ਤਾਂ ਹੀ ਸਿੰਪਲ ਤੇ ਰੱਖਣਿਆ ਚਾਹੀਦਾ ਹਨਾ।
ਹੂੰ।
ਉਹੀ ਮਸਰਾਂ ਦੀ ਦਾਲ ਦੇ ਦੇ ਬਣਾ ਕੇ।
ਭੁੱਖ ਬੜੀ ਲੱਗਦੀ ਹੈ ਪਰ ਖਾਣ ਨੂੰ ਕੁਛ ਜੀ ਨਹੀਂ ਕਰਦਾ।
ਹੂੰ।
ਤਾਂ ਮੈਂ ਇਦਾਂ ਦੀ ਹੋ ਗਈ ਹਾਂ।
ਅੱਗੇ ਤੇ ਮੈਂ ਇਹਨਾਂ ਤੋਂ ਬੜੀ ਮੋਟੀ
ਗੁਰੂ
ਮੋਟੀ
ਖਾਂਦੀ, ਜਦੋਂ ਖਾਣਾ ਕੱਖ ਨਹੀਂ ਤੇ ਸਰੀਰ 'ਚ ਜਾਨ ਕਿੱਥੋਂ ਆਉਣੀ, ਪਹਿਲਾਂ ਮੈਨੂੰ ਇਹ ਦੱਸ।
ਇਹ ਸ਼ੁਭ ਕਹਿ ਆ ਇਹ
ਕਹਿਣ ਤੇ ਡਈ ਮੇਰਾ ਨਹੀਂ ਜੀ ਕਰਨ ਡਿਆ ਖਾਣ ਨੂੰ ਕੁਛ।
ਜੀ ਨਾ ਵੀ ਕਰੇ, ਧੱਕੇ ਨਾਲ ਖਾਣਾ ਚਾਹੀਦਾ।
ਪੂਰੇ ਤੇ ਹੋਰ ਥੋੜੇ।
ਧੱਕੇ ਨਾਲ ਖਾਣੀ ਤੇ ਹੈਗੀ, ਜਿੰਨਾ ਮਤਲਬ ਵੀ ਖਾਧਾ ਜਾਂਦਾ ਉਹਨਾਂ ਮੈਂ ਖਾ ਲੈਂਦੀ।
ਆਉਂ ਜਿੱਦਾਂ ਡੈਡੀ ਨੂੰ ਤਿਆਰ ਕਰਨ ਦੀ
ਹੁਣ ਜੀ ਕਰੇ ਨਾ ਤੇ ਰੋਟੀ ਖਾਓ ਨਾ।
ਹੱਤੇ ਦੀ।
ਹੈਂ?
ਤੇ ਆਪਣੀ ਬੁੱਗੀ ਤਿਆਰ।
ਆਹੋ।
ਆਉਂ ਜਿੱਦਾਂ ਉਹਨੂੰ ਖਿਡੌਣੇ ਨੂੰ ਕੱਪੜੇ ਪਾਏ ਹੁੰਦੇ।
ਆਹੋ, ਪਹਿਲਾਂ ਰਾਜੇ ਨੂੰ ਪਾਉਂਦੀ ਹੁੰਦੀ ਸੀ, ਹੁਣ
ਨਾ।
ਤੇ ਬੁੱਗੇ ਹੁਣਾਂ ਨਹਾ ਲਿਆ ਅੱਜ, ਨਹਾ ਧੋ ਕੇ ਕਰ ਲਈ ਤਿਆਰੀ।
ਹੁਣ ਮਨਜੋਤ ਠੀਕ ਹੋਵੇ ਤੇ ਫਿਰ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਬਣਾਈਏ, ਫਿਰ ਸਾਡਾ ਸ਼ੁਭ ਕੈਚ ਰਵੇ ਇਹਦਾ ਬਚਪਨ।
ਆਹੋ। ਆਹ।
ਕਿੱਡਾ ਕੀ ਟਿੱਡੂ ਜਿਹਾ।
ਹੁਣ ਹੈਗਾ ਇਹਦੇ ਚ ਪਾ ਲਓ ਹਾਂ।
ਤੇ ਸ਼ੁਭ ਨੇ ਨਹਾ ਲਿਆ ਸੀ, ਸ਼ੁਭ ਨਹਾ ਲਿਆ ਸੀ ਟਿੱਡਾ ਜਿਹਾ।
ਹਾਂ, ਉਹ ਤੇ ਸ਼ੁਭ ਨੇ
ਸ਼ੁਭ।
ਹੁਣ ਤੇ ਫੇਰ ਵੀ ਲੀੜੇ ਪਾਇਆ ਕੁਛ ਲੱਗਣ ਡਿਆ ਥੋੜਾ ਹਨਾ, ਬਿਲਕੁਲ ਮਾਸਾ
ਆਹੋ।
ਕੱਪੜਿਆਂ ਤੋਂ ਬਿਨਾਂ ਕੋਈ ਵੀ ਨਿੱਕਾ ਜਿਹਾ ਲੱਗਦਾ ਬਿਲਕੁਲ ਹੀ।
ਅੱਗੇ ਮੈਂ ਇਹਨੂੰ ਕਹਿੰਦੀ ਨਹੀਂ ਬਾਂਦਰ ਦਾ ਬੱਚਾ।
ਸ਼ੁਭ।
ਪਹਿਲਾਂ ਮੈਂ ਕਹਿੰਦੀ ਬਾਂਦਰੀ ਦਾ, ਫਿਰ ਮੈਂ ਕਿਹਾ ਮੈਂ ਉਹਦਾ ਕਰ ਉਹਨੂੰ ਵਿਚਾਰੀ ਨੂੰ ਕਾਹਤੋਂ ਕੁਝ, ਫਿਰ ਮੈਂ ਕਿਹਾ ਬਾਂਦਰ ਦਾ ਬੱਚਾ।
ਬਾਂਦਰ ਦਾ ਨਾਂ ਨਾ ਕਿਹਾ ਕਰ। ਬਾਂਦਰ ਦਾ ਨਾਂ ਨਾ ਕਿਹਾ ਕਰ ਤੂੰ। ਬਾਂਦਰੀ ਦਾ ਕਹਿ ਲਿਆ ਕਰ, ਕੋਈ ਗੱਲ ਨਹੀਂ।
ਆਹੋ, ਬਾਂਦਰ ਦਾ ਬੱਚਾ ਹਨਾ, ਬਾਂਦਰ ਦਾ ਬੱਚਾ।
ਚੁੱਪ। ਇਹ ਕੀ ਕਹਿੰਦੀ ਆ?
ਜਿੱਦਾਂ ਗੁਰੂਵਰ ਨੂੰ ਕਹਿੰਦੇ ਕਿ ਮੱਝ ਕੀ ਘੋੜੇ ਦਾ ਖੁਰ,
ਨਹੀਂ, ਖੋਤੇ ਦਾ ਖੁਰ ਕਿਹਾ।
ਖੋਤੇ ਦਾ ਖੁਰ।
ਮੈਂ ਕਿਹਾ ਖੋਤੇ ਦਾ ਖੁਰ, ਉਹ ਕਹਿੰਦਾ ਮੱਝ ਦਾ ਖੁਰ, ਮੱਝ ਦਾ ਖੁਰ ਵਾ।
ਭਾਜੀ ਦਿਵਾਲੇ ਹੋ ਗਏ।
ਮੈਂ ਪਤਾ ਨਹੀਂ ਕਿਉਂ ਕਹਿਣ ਡੇ ਮੱਝ ਦਾ ਖੁਰ, ਮੈਂ ਕਿਹਾ ਮੈਂ
ਕੌਣ ਕਹਿੰਦਾ ਸੀ?
ਭਾਜੀ
ਆਹੋ।
ਮੈਂ ਉਹਨੂੰ ਗੁੱਸੇ ਹੋਈ ਨਾ, ਪਤਾ ਨਹੀਂ ਕੀ ਡਿਆ ਸੀ ਕੋਈ ਗਲਤ ਜਿਹਾ ਹੀ ਕੰਮ ਕਰਨ।
ਹੂੰ।
ਮੈਂ ਖੋਤੇ ਦਾ ਖੁਰ ਨਾ ਹੋਵੇ ਤੇ ਉਹਨੂੰ ਉਹ ਕਹਿੰਦਾ ਮੈਨੂੰ ਗੱਲ ਚੜ ਗਈ, ਕਹਿੰਦਾ ਨਹੀਂ ਨਹੀਂ ਮੱਝ ਦਾ ਖੁਰ ਹੀ ਆ, ਮੱਝ ਦਾ।
ਹੂੰ। ਆਹੋ, ਤੇ ਤੂੰ ਬਾਂਦਰ ਦਾ ਨਾ ਨਾ ਬੱਚਾ ਕਿਹਾ ਕਰ ਤੂੰ।
ਇਹ ਬਾਂਦਰ ਦਾ ਬੱਚਾ।
ਆ ਨਹੀਂ ਨਹੀਂ, ਇਹ ਗਲਤ ਗੱਲ ਆ। ਕਿਉਂ ਮਾਸੀ ਜੀ?
ਜਿੱਦਾਂ ਸਮਝ ਗਏ, ਫਿਰ ਸਮਝ ਗਏ।
ਬਾ ਮੈਂ ਕਿਹਾ ਬਾਂਦਰ ਦਾ ਬੱਚਾ ਨਾ ਨਾ ਕਿਹਾ ਕਰ ਤੂੰ।
ਇਦਾਂ ਨਾ ਕਿਹਾ ਕਰ, ਸ਼ੇਰ ਦਾ ਬੱਚਾ ਕਿਹਾ ਕਰ।
ਨਾ ਬੱਚਾ ਸ਼ੇਰ ਦਾ ਜਾਂ ਕਹਿ ਦਿਆ ਕਰ, ਤੇ ਜੋ ਕਹਿਣਾ ਹੀ ਹੁੰਦਾ ਤੇ ਫਿਰ ਬਾਂਦਰੀ ਦਾ ਕਹਿ ਦਿਆ ਕਰ, ਕੋਈ ਗੱਲ ਨਹੀਂ।
ਅੱਛਾ।
ਬਾਂਦਰੀ ਦਾ ਵੀ ਕਿਉਂ ਕਵਾਂਗੇ ਜੀ?
ਜਿੱਦਾਂ ਮਾਂ ਮਾਮਾ ਜੀ ਪੁੱਛਦੇ ਹੁੰਦੇ ਸੀਗੇ, ਨੀ ਤੂੰ ਬਾਂਦਰੀ ਦੀ ਬੱਚੀ ਕਿ ਬੱਕਰੀ ਦੀ? ਤੇ ਅਸੀਂ ਅਸੀਂ ਵਿੱਚ ਸੋਚ ਕੇ ਕਹਿ ਦੇਣਾ ਕਿ ਬਾਂਦਰੀ ਕਹੀਏ ਕਿ ਬੱਕਰੀ ਕਹੀਏ ਹੁਣ।
ਤੇ ਮਾਸੀ ਜੀ ਵਿਚਾਰੇ ਆਏ ਆ ਹੈਲਪ ਸਾਡੀ ਕਰਾਉਣ ਤੇ ਸਾਡਾ ਬੜਾ ਹੀ ਸਾਥ ਦੇਣ ਡੇ। ਕਿਉਂ ਮਾਸੀ ਜੀ?
ਆਹ, ਮਾਵਾਂ ਦਾ ਸੁੱਖ ਹੁੰਦਾ ਨਾ ਕਿੰਨਾ, ਹੋਰ ਕੋਈ ਆਵੇ ਨਾ ਆਵੇ ਮਾਵਾਂ ਨੂੰ ਟੈਨਸ਼ਨ ਹੋ ਜਾਂਦੀ।
ਤੁਹਾਡਾ ਧੰਨਵਾਦ ਬੜਾ। ਆਹੋ। ਹੂੰ। ਤੇ ਹੋਰ
ਤੇ ਇੱਕ ਲਾਗੇ ਪੇਕੇ ਹੋਣ ਦਾ ਵੀ ਸੁੱਖ ਆ।
ਪੇਕੇ ਲਾਗੇ ਹੋਣ ਦਾ ਬੜਾ ਸੁੱਖ ਆ, ਵਾਕਿਆ ਹੀ ਸਹੀ ਗੱਲ ਈ। ਹੁਣ ਸੁਮਨ ਦੇ ਕਿੱਥੇ ਆ ਤੇ
ਮਾਵਾਂ ਤੇ ਆਹੋ, ਉਹਨਾਂ ਸੋਚ ਸੋਚ ਕੇ ਕੈਂਸਲ ਕਰ।
ਬਸ ਵੀ ਕਰੋ।
ਹਮ,
ਐਡੀ ਦੂਰ ਜਾਣਾ ਵੀ ਹੋਵੇ ਤਾਂ ਬੰਦਾ ਗਰਮੀ 'ਚ ਸੋਚ ਕੇ ਕਹਿੰਦਾ ਜਾਂ ਛੱਡ ਪਰੇ।
ਆਹ,
ਤੇ ਆ ਕੇ ਜਿੱਦਾਂ ਇੱਥੇ ਆਏ ਤੇ
ਇੱਥੋਂ ਘੱਟੋ ਘੱਟ ਦੋ ਤਿੰਨ ਘੰਟੇ ਲੱਗ ਜਾਂਦੇ ਬਾਹਰ ਲੱਗੇ।
ਹਾਂ, ਦੋ
ਫਿਰ
ਤਿੰਨ ਘੰਟੇ ਤਾਂ ਨਹੀਂ,
ਹਲਾਰੇ ਹੀ ਬੜੇ ਵੱਜਦੇ।
ਜਿੱਦਾਂ ਇੱਥੇ ਆਏ ਤੇ ਪਤਾ ਲੱਗ
ਤਿੰਨ ਘੰਟੇ ਤਾਂ ਨਹੀਂ ਲੱਗਦੇ, ਡੇਢ
ਨਹੀਂ, ਤਿੰਨ
ਗਿਆ
ਘੰਟੇ 'ਚ ਪਹੁੰਚ
ਨਹੀਂ,
ਵੀ ਚਲੋ।
ਜਾਂਦਾ।
ਡੇਢ ਕੁ ਲੱਗਦਾ ਓਦਾਂ, ਪਰ ਹਲਾਰੇ ਬੜੇ।
ਹੂੰ।
ਤੇ ਜੇ ਘਰੇ ਰਹੋ ਤੇ ਫਿਰ ਪਤਾ ਏਦਾਂ ਫਿਕਰ ਜਿਹਾ ਰਹਿੰਦਾ।
ਤੇ ਹੁਣ ਮੈਂ ਮੰਜੋਲੀ ਦੁੱਧ ਲਿਆਉਣੀ ਆ ਆਪਣੇ ਪੇਕਿਆਂ ਤੋਂ ਜਾ ਕੇ।
ਆਹੋ, ਪੇਕਿਆਂ ਤੋਂ ਦੁੱਧ ਫੜ ਲਿਆਉਂਦੀ ਬੱਕਰੀ ਦਾ ਝੱਟ।
ਆਹੋ, ਝੱਟ ਜਾ ਕੇ ਫੜ ਲਿਆਉਣੀ ਮੈਂ।
ਪਰ ਇੱਕ ਪਤਾ ਨਹੀਂ ਕਿਹਨੇ ਭੈਣ ਨੇ ਕਿ ਭਰਾ ਨੇ ਕਮੈਂਟ ਕੀਤਾ ਸੀ ਉਹ ਵੀ ਕਹਿੰਦੇ ਬੱਕਰੀ ਦਾ ਦੁੱਧ ਜਿਹੜਾ ਵਾ ਇਨਫੈਕਸ਼ਨ ਤੇ ਚੰਗਾ ਨਹੀਂ ਆ, ਇਨਫੈਕਸ਼ਨ ਕਰਦਾ ਫਿਰ ਲੀਵਰ 'ਚ।
ਹੂੰ। ਪਤਾ ਕੀ ਇਹ ਬਿਮਾਰੀਆਂ ਇਕੱਠੀਆਂ ਹੋ ਗਈਆਂ ਨਾ, ਇਨਫੈਕਸ਼ਨ, ਫਿਰ ਉਹ T L C T L C ਵਧੀ ਆ, ਸੈੱਲ ਕਾਊਂਟ ਘੱਟ ਹੋਈ ਆ, ਫਿਰ ਪੀਲੀਆ ਵਾ, ਸਮਝ ਨਹੀਂ ਲੱਗਣ ਦੀ ਵੀ ਕੀ ਖਾਣ ਨੂੰ
ਹੂੰ।
ਆਹੋ, ਸੈੱਲਾਂ ਤੇ ਚੰਗਾ ਵਾ।
ਦੇਣਾ ਕੀ ਨਹੀਂ ਦੇਣਾ।
ਹੂੰ।
ਇੱਕ ਚੀਜ਼ ਜਿਹੜੀ ਉਹ ਪੀਲੀਏ ਤੇ ਸਹੀ ਹੁੰਦੀ ਆ, ਦੂਜੀ ਚੀਜ਼ ਤੇ ਉਲਟ ਹੁੰਦੀ ਆ, ਤੇ ਜੇ ਉਹ ਉਹ ਵਾਲੀ ਚੀਜ਼ ਦੇਣ ਲੱਗਦੇ ਆ ਤੇ ਉਹ ਦੂਸਰੀ ਬਿਮਾਰੀ ਤੇ ਉਲਟ ਹੁੰਦੀ ਆ।
ਹੂੰ। ਹੂੰ। ਹੂੰ।
ਆਹੋ, ਕੇ ਕਰਨਾ ਕੀ ਹੁੰਦਾ ਫਿਰ ਹੁਣ ਕੀ ਖਾਵੇ।
ਤੇ ਸ਼ੁੱਭੂ ਆਜੀ ਬਣ ਗਈ ਵੋਟੀ, ਸ਼ੁੱਭਾ ਜੀ ਬਣ ਗਈ ਵੋਟੀ।
ਅਮ,
ਵੋਟੀ ਇਹ ਸ਼ੁਭ ਸ਼ੁਭ।
ਹੁਣ ਨੀਂਦ ਆ ਜਾਣੀ
ਹੁਣ ਵਾਈ
ਆਹੋ।
ਸ਼ੁਭ ਦੀ ਵੋਟੀ ਬਣ ਗਿਆ ਈ। ਉਹ ਤੁਰਿਆ ਫਿਰਦਾ ਜੇ ਮੁੰਡਾ ਬਿਮਾਰ ਜਿਹੜਾ ਜਿਹਨੇ ਸਾਰਾ ਕੰਮ ਰੋਕਿਆ।
ਬਿਮਾਰ ਕੋਈ ਹੋ ਗਿਆ, ਮੈਂ ਤੁਹਾਨੂੰ ਵੀਡੀਓ ਬਣਾਈ ਆ, ਤੁਸੀਂ ਬਣਾਉਂਦੇ ਨਹੀਂ ਆ। ਬਿਮਾਰ ਤਾਂ ਤੁਸੀਂ ਲੱਗਣ ਡੇ ਮੈਨੂੰ।
ਆਹੋ, ਬਿਮਾਰ ਬੰਦੇ ਦਾ ਸਾਨੂੰ ਖਿਆਲ ਰੱਖਣਾ ਪੈਣਾ ਵਾ, ਤੂੰ
ਹਾਂ।
ਹਾਂ ਹਾਂ।
ਤੇ ਕਹਿਣਾ ਹੀ ਆ ਬਣਾਈਏ। ਹੁਣ ਤੈਨੂੰ ਅਸੀਂ ਵੀਡੀਓ ਬਣਾਉਣ ਡਾਲੀਏ
ਬੋਲੋ ਵਾਹਿਗੁਰੂ।
ਇੱਕ ਵੀਡੀਓ ਨੌਂ ਮਿੰਟ ਦੀ, ਦਸ ਮਿੰਟ ਦੀ ਬਣੀ ਪਈ ਆ, ਲੈ ਵੀ ਇਹਨੇ ਤਿੰਨ ਮਿੰਟ ਦੇ ਸੀਨ ਉਹ ਨਹੀਂ ਹੋਣ ਡੇ ਇਹਨਾਂ ਕੋਲ।
ਤੂੰ। ਨਹੀਂ, ਹੁਣ ਤੈਨੂੰ ਅਸੀਂ ਵੀਡੀਓ ਬਣਾਉਣ ਡਾਲੀਏ, ਤੂੰ ਫੇਰ ਥੱਕ ਜੇ।
ਮੈਂ ਥੱਕ ਗਏ। ਉਹ ਤਿੰਨ ਮਿੰਟ ਦੇ ਸੀਨ ਕੋਈ ਉਹ ਨਹੀਂ ਹੋਣ ਡੇ।
ਬੋਲੋ ਵਾਹਿਗੁਰੂ।
ਦੋ ਵੀਕ ਹੋ ਗਏ, ਦੋ ਵੀਕ ਹੋ ਗਏ ਵੀਡੀਓ ਬਣੀ ਨੂੰ।
ਚਲੋ ਬਣਾ ਲਓ ਅੱਜ।
ਚੱਲ ਉਹ ਅੱਜ ਪੂਰੀ ਕਰ ਦਿੰਦੇ ਆ, ਤੇਰੀ ਰੀਝ ਲਾ ਦਿੰਦੇ ਉਹ ਵੀ।
ਹਾਂ।
ਤਾਈ ਅੱਜ ਅੰਮ੍ਰਿਤਸਰ ਗਈ।
ਤੂੰ ਜਿਹੜਾ ਮਗਰ ਲਿਖਿਆ ਟਿੱਡਾ ਹੈਂ।
ਹੈਂ, ਤਾਈ ਅੱਜ ਅੰਮ੍ਰਿਤਸਰ ਗਈ, ਉਹਨੇ ਆ ਕੇ ਗਾਲਾਂ ਕੱਢਣੀਆਂ, ਕੰਜਰੋ ਜਦੋਂ ਮੈਂ ਕਿਹਾ ਸੀ ਉਦੋਂ ਬਣਾਈ ਨਹੀਂ, ਮੇਰੇ ਸੀਨ ਨਹੀਂ ਪਾਏ।
ਆਹੋ ਆਹੋ, ਸਹੀ ਗੱਲ ਈ। ਜਾਂ ਫਿਰ ਉਹਨੂੰ ਆ ਲੈਣ ਦਿੰਦੇ, ਸ਼ਾਮਾਂ ਨੂੰ ਆ ਜਾਣਾ ਉਹਨੇ।
ਨਾ ਨਾ ਹੋਇਆ ਹੋਣਾ।
ਹੂੰ।
ਹਨੇਰਾ ਹੋ ਜਾਣਾ ਨਾ।
ਆਹੋ।
ਅੱਜ ਸ਼ਿੰਦੋ ਬੀਬੀ ਦਰਬਾਰ ਸਾਹਿਬ ਮੱਥਾ ਟੇਕਣ ਗਈ ਹੈ ਤੇ
ਕਹਿੰਦੀ ਮੈਨੂੰ ਤੇ ਤੂੰ ਜਗਤ ਤਾਈ ਬਣਾ ਕੇ ਰੱਖਤਾ। ਮੈਂ ਹੁਣ ਤੈਨੂੰ ਕੀ
ਵਧੀਆ ਹੋ ਗਿਆ।
ਜਗਤ ਤਾਈ, ਜਿੱਦਾਂ ਹੁਣ ਮੈਂ ਸੋਨੂ ਵੀ ਜਗਤ ਸੋਨੂ ਵੀਰ ਬਣ ਗਿਆ।
ਕਹੀਏ? ਮੈਂ ਨਹੀਂ ਨਹੀਂ ਤਾਂ ਅਸੀਂ ਕਿਆ ਕੱਲੀ ਸ਼ਿੰਦੋ ਕਹਿ ਦਿਆ ਕਰੀਏ।
ਆਹ।
ਹੂੰ। ਇਹ ਤਾਂ ਕਹਿ ਇਦਾਂ ਹੀ ਆ।
ਜਗਤ ਤਾਈ ਬਣ ਗਈ ਤੇ ਵਧੀਆ ਹੋ ਗਿਆ ਕਿ।
ਨਾ।
ਬਸ ਚੰਗਾ ਸਗੋਂ ਕਿ
ਵਧੀਆ।
ਆ ਸੋਨੂ ਵੀਰ ਕਹਿੰਦਾ ਤੂੰ ਮੈਨੂੰ ਜਗਤ ਵੀਰ ਬਣਾ ਕੇ ਰੱਖ।
ਉਹ ਵੀ ਵਧੀਆ। ਇਹ ਤੇ ਵੀਰ ਹੀ ਠੀਕ ਆ, ਤੈਨੂੰ ਕਿਹੜੇ ਲੋੜ ਆ, ਵਿਆਹ ਤੇ ਤੇਰਾ ਹੋਇਆ ਵਾ।
ਆਹੋ।
ਮੈਨੂੰ ਲੱਗਦਾ ਕਈਆਂ ਨੂੰ ਇਹ ਲੱਗਦਾ ਹੋਣਾ ਵੀ ਇਹਦਾ ਨਾਂ ਹੀ ਸੋਨੂ ਵੀਰ ਵਾ, ਹਨਾ?
ਆਹੋ।
ਹੂੰ।
ਨਹੀਂ, ਤੇਰਾ ਤੇ ਵਿਆਹ ਹੋਇਆ ਵਾ, ਤੇਰੀਆਂ ਸਾਰੀਆਂ ਭੈਣਾਂ ਵਾ।
ਇਦਾਂ ਨਾ ਕਹਿ ਮਾਸੀ।
ਸਾਰਿਆਂ ਦਾ ਵੀਰ ਆ।
ਵੇਖ ਲਓ।
ਹਨਾ, ਉਹ ਜਿਹਦਾ ਨਾ ਹੋਇਆ ਹੋਵੇ ਉਹਨੂੰ ਹੁੰਦਾ ਵਾ ਵੀ ਮੈਂ ਸਾਰਿਆਂ ਦਾ ਵੀਰ ਹੋਇਆ ਤੇ ਮੇਰਾ ਵਿਆਹ ਕਿੱਦਾਂ ਹੋ।
ਕਹਿੰਦੇ ਏਦਾਂ ਨਾ ਕਹੋ। ਅਰੇ ਇੱਕ ਹੋਰ ਲਿਆਉਣੀ ਹੈ, ਹੋਰ ਵਿਆਹ ਕਰਨਾ।
ਹਾਂ, ਉਹਦੇ
ਨਹੀਂ ਨਹੀਂ।
ਉਹ ਦੱਸਿਆ ਤੇ ਜੇ ਨਾ ਵਿਆਹ ਹੋਇਆ ਹੁੰਦਾ ਫੇਰ ਹੋਣਾ ਸੀ ਵੀ
ਵਾਂਗੂ ਇਹ ਉਹ ਕੀ ਨਾਂ ਦਾ
ਕਿਹਦਾ?
ਸਾਰੀਆਂ ਮੇਰੀਆਂ ਭੈਣਾਂ ਹੀ ਆ ਤੇ ਵਿਆਹ ਕਿਹਦੇ ਨਾਲ
ਜਦੋਂ ਪਾਇਲ ਤੇ ਉਹਦੇ ਘ- ਗੋਲੂ ਦੇ ਘਰ ਵਾਲੇ ਦਾ ਅਰਮਾਨ।
ਪਤਾ ਨਹੀਂ। ਆਹੋ, ਮਲਕ ਕੀ ਨਾ।
ਅਰਮਾਨ ਮਲਿਕ। ਅੱਛਾ, ਉਹ ਬਣਨਾ ਤੂੰ।
ਨਹੀਂ ਨਹੀਂ ਨਹੀਂ, ਸਾਨੂੰ ਇੱਕੋ ਚੰਗੀ, ਚੱਲ ਨਹੀਂ ਬੂਥੀ ਚੰਗੀ ਤੇ ਕੀ ਕਰ ਸਕਦੇ ਆ ਉਹ। ਹੁਣ ਇਹਨੂੰ
ਕਿਉਂ ਬੂਥੀ ਕਿਉਂ ਨੀ ਚੰਗੀ?
ਹੁਣ ਨਹੀਂ ਚੰਗੀ ਤੇ ਕਦੀ ਵੀ ਨਹੀਂ ਚੰਗੀ, ਜਦੋਂ ਲਿਆਂਦਾ ਸੀ ਉਦੋਂ ਚੰਗੀ ਸੀ ਨਾ।
ਇਹਨੂੰ ਛੱਡ ਕੇ ਕਿੱਥੇ, ਇਹਨੂੰ ਛੱਡ ਕੇ ਕਿੱਥੇ ਜਾਣਾ ਹੁਣ? ਇਹ ਤੇ ਆਲ ਆਊਟ ਦੇ ਲਾਗੇ ਜਾਵੇ ਤਾਂ ਉਹਦੀ ਬੱਤੀ ਜਗਣ ਬੁੱਝਣ ਡੈ ਪੈਂਦੀ ਹੈ, ਉਹ ਵੀ ਨਹੀਂ ਪਸੰਦ ਕਰਨੀ ਇਹਨੂੰ ਇਹ। ਹੈਂ?
ਕੋਈ ਗੱਲ ਨਹੀਂ, ਰੱਬ ਨੇ ਜਿੱਦਾਂ ਦਾ ਬਣਾਤਾ ਉਦਾਂ ਦਾ ਰਹਿਣਾ।
ਆਂਦੀ ਮੱਛ ਆਂਦੀ ਮੱਛਰ ਤੇ ਬੜੇ ਵੇਖੇ ਪਰ ਇਹਦੇ ਵਰਗਾ ਨਹੀਂ ਵੇਖਿਆ। ਹੈਂ?
ਕਹਿ ਚੁੱਪ ਕਰ ਜਾ ਬੁੱਢਿਆ।
ਤੇ ਸ਼ੁਭਦੀਪ ਸਿੰਘ ਹੁਣੀ ਬਾਅਦ ਦੇ ਹੁਣ ਲੇਟੀਆਂ ਨਹਾ ਧੋ ਕੇ ਨਹਾ ਧੋ ਕੇ ਲੇਟੀਆਂ ਬਾਂਦੇ ਆ।
ਚੁੱਪ ਕਹਿ ਕਹਿ ਬੁੜਿਆ ਚੁੱਪ ਕਰ ਜਾ।
ਸ਼ੁਭ,
ਹਾਂ ਲੈ।
ਓ ਸ਼ੁਭ,
ਮੇਰੀ ਮੰਮਾ ਦਰਵਾਜ਼ਾ ਵੈਣੀ
ਹਾਂਜੀ।
ਸ਼ੁਭ ਓਏ, ਅੱਜ ਨਹਾਈਆਂ ਕਰ ਲੀਆਂ ਸੀ?
ਲਾਓ ਕਾਲਾ ਟਿੱਕਾ ਲਾ ਦਈਏ।
ਆਪਣੀਆਂ ਸਾਰੀਆਂ ਭੂਆਂ, ਚਾਚੀਆਂ, ਤਾਈਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ। ਸ਼ੁਭ, ਸਤਿ ਸ੍ਰੀ ਅਕਾਲ ਬੁਲਾ ਦੇ।
ਕਰਨ ਡਿਆ ਕੋਸ਼ਿਸ਼, ਪਰ ਅਜੇ ਉਹਨੂੰ ਪਤਾ ਲੱਗਣ ਡਿਆ।
ਏਦਾਂ ਕਰ ਦੋ, ਏਦਾਂ ਕਰ ਦੋ, ਕਿ ਵੋਟਾਂ ਪਾਓ ਮੈਨੂੰ। ਸਤਿ ਸ਼੍ਰੀ ਅਕਾਲ।
ਕਹਿ ਭੈਣੋ ਤੇ ਭਰਾਵੋ, ਮੈਨੂੰ ਵੋਟਾਂ ਪਾਵੋ ਤੇ ਮੈਂ ਤੁਹਾਡਾ ਐਮ ਪੀ।
ਤੇ
ਮੈਂ ਬਹੁਤ ਸਹੂਲਤਾਂ ਦਊਂਗਾ।
ਹਾਂ, ਮੈਂ ਤੁਹਾਨੂੰ ਬਹੁਤ ਜ਼ਿਆਦੀਆਂ ਸਹੂਲਤਾਂ ਦਊਂਗਾ।
ਆਹੋ,
ਜਿੰਨੀਆਂ ਕਿ ਇਹਨੇ ਜਿੰਨੀਆਂ ਕਿ ਇਹਨੇ ਦੇ ਸਕਣੀਆਂ, ਇੰਨੀਆਂ ਕਿ ਸਿੱਧਾ ਹੀ ਲੀਡਰ ਕਰ ਦੇ ਨਾ ਇਹਦੇ ਕੋਲ ਸਹੂਲਤਾਂ ਦਿੱਤੀਆਂ ਜਾਣੀਆਂ, ਨਾ
ਆਹੋ।
ਇਹ ਐਮ ਪੀ।
ਉਹਨਾਂ ਕੋਲ ਦਿੱਤੀਆਂ ਜਾਣੀਆਂ।
ਕਹਿ ਮੈਂ ਵੋਟਾਂ 'ਚ ਬਹੁਤ ਐਕਟਿਵ ਹੋ ਜਾਊਂਗਾ ਤੇ ਬਾਅਦ ਵਿੱਚ ਮੈਂ ਕਰੂੰਗਾ ਰੈਸਟ।
ਤੇ ਬਾਕੀ ਜਿਹੜੇ ਵੀ ਖਡੂਰ ਸਾਹਿਬ ਦੇ ਲਾਗ, ਖਡੂਰ ਸਾਹਿਬ ਦੇ ਆ ਭੈਣ ਭਰਾ, ਜੇ ਕੋਈ ਵੇਂਦਾ ਤੇ ਅੰਮ੍ਰਿਤਪਾਲ ਨੂੰ ਸਪੋਰਟ ਕਰੋ ਤੇ ਉਹਨੂੰ ਵੋਟਾਂ ਪਾਓ ਤੇ ਜਿਤਾਓ।
ਵੋਟਾਂ ਵੀ ਮੈਂ ਕਿਹਾ ਉਹਦਾ ਉਹਦਾ ਵੋਟਾਂ ਵਾਵਾ ਗਰਮੀ 'ਚ ਰੱਖੀ, ਇਹਨਾਂ ਨੂੰ ਪਤਾ ਤਾਂ ਲੱਗੇ ਗਰਮੀ ਵੀ ਹੁੰਦੀ ਆ।
ਆਹੋ ਆਹੋ।
ਪਰ ਇਹ ਵਾ ਵੀ ਪੰਗਾ ਖਾਨਾ ਇਹ ਵੀ ਏਸੀ ਵਾਲੀ ਗੱਡੀ 'ਚ ਹੀ ਆਉਣਾ ਵਾ, ਬਾਹਰ ਥੋੜਾ ਜਿਹਾ ਨਿਕਲਣਾ ਵਾ ਤੇ ਫੇਰ ਆਇਆਂ ਨੂੰ।
ਹੂੰ, ਉਹਨਾਂ ਨੂੰ ਕਾਹਦਾ, ਗਰਮੀ ਤੇ ਲੋਕਾਂ ਨੂੰ ਲੱਗਣੀ,
ਗਰਮੀ ਤੇ ਜਿਨ੍ਹਾਂ ਨੇ
ਆਹੋ।
ਜਿੰਨਾ ਪਾਉਣ ਜਾਣਾ ਤੇ
ਲੈਣਾ ਚ ਖਲੋ ਖਲੋ।
ਹਾਂ, ਤੇ ਹੋਰ।
ਖਾਣੇ ਫੇਰ ਛਿੱਤਰ। ਲੋਕੀ ਮਰ ਜਾਂਦੇ ਲਾਈਨਾਂ 'ਚ ਲੱਗ ਲੱਗ, ਗਰਮੀ ਹੋਵੇ ਠੰਡ ਹੋਵੇ। ਤੇ
ਮੈਨੂੰ ਬੜਾ ਚਾਅ ਸੀ, ਮੇਰੀ ਪੇਕੇ ਵੋਟ ਹੀ ਨਹੀਂ ਬਣਾਈ ਸੀਗੀ ਤੇ ਬਾਅਦ ਚ ਮੈਂ ਇੱਥੇ ਬਣਾਈ ਨਾ, ਤੇ ਜਦੋਂ ਮੈਂ ਲੱਗੀ ਲਾਈਨ ਤੇ ਮੈਨੂੰ ਤੇ ਆਉਣ ਚੱਕਰ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ,
ਬੜਾ ਪਤਾ ਉਹਨੂੰ।
ਮੈਂ ਕਿਹਾ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਮੈਂ ਰਾਤ ਦਾ ਡਿਸੀਜਨ ਲਿਆ ਵਾ, ਮੈਂ ਐਮ ਪੀ ਦੀ ਇਲੈਕਸ਼ਨ 'ਚ ਖਲੋਣਾ ਜੇ, ਭਾਵੇਂ ਅਗਲੇ ਸਾਲ ਖਲੋਵਾਂ, ਤੇ ਮੈਨੂੰ ਵੋਟਾਂ ਜ਼ਰੂਰ ਪਾਇਓ।
ਆਹੋ। ਹਾਸੇ ਭੁੱਲ ਜਾਣੇ ਸਾਰੇ ਹਾਸੇ।
ਕਿ ਮਾਸੀ ਮਾਸੀ ਤੁਸੀਂ ਪਾਓਗੇ ਕਿ ਨਹੀਂ?
ਹਾਂ ਹਾਂ, ਨਹੀਂ ਪਾਵਾਂਗੇ ਪਾਵਾਂਗੇ ਕਿਉਂ ਨਾ, ਹਾਂ ਵੋਟ।
ਤੁਹਾਡੀ ਵੋਟ ਪੱਕੀ ਆ?
ਘਰ ਦੀਆਂ ਹੀ ਜੇ ਬਾਅਦ ਚ ਘਰ ਦੀਆਂ ਨੀ, ਜੇ ਤੇ ਮੇਰੇ ਨਾਲ ਨਾ ਲੜਨਗੀਆਂ
ਮੰਨੋ ਤੇਰੇ, ਮੰਨੋ ਤੇਰੀ
ਪਰ ਇਹ ਵਾ ਵੀ ਕਿਸਾਨਾਂ ਦਾ ਸੋਚੀ,
ਫਿਰ ਫਿਰ
ਹੈਂ?
ਕਿਸਾਨਾਂ ਦਾ ਸੋਚੀ ਜੇ।
ਉਹਨਾਂ ਨੇ ਕਿਸਾਨਾਂ ਦਾ ਸੋਚਾਂ, ਕਿਸਾਨਾਂ ਦਾ, ਮਜ਼ਦੂਰਾਂ ਦਾ, ਮੈਂ ਸਾਰਿਆਂ ਦਾ ਸੋਚਣਾ ਵਾ।
ਜੇ ਐਟ ਏ ਟਾਈਮ ਤੇ ਲੜਾਈ ਹੋ
ਤਾਂ ਹੀ ਬਣਨਾ ਨਾ
ਹਾਂ ਹਾਂ
ਹੈ ਸੁਣ, ਜੇ ਐਟ ਏ ਟਾਈਮ ਤੇ ਲੜਾਈ ਹੋ ਗਈ
ਪ੍ਰਧਾਨ ਮੰਤਰੀ।
ਹੂੰ
ਫਿਰ ਕੈਂਸਲ।
ਤੇਰੀ ਨਹੀਂ, ਮੈਂ ਫਿਰ ਧੱਕੇ ਨਾਲ ਵੀ ਪਵਾ ਲੂੰ,
ਹਾਂ।
ਆਹੋ, ਧੱਕਾ ਹੀ ਚੱਲਣਾ ਫਿਰ।
ਦਬਕਾ ਮਾਰ ਕੇ ਵੀ ਪਵਾ ਲੂੰ ਮੈਂ। ਤੇ ਸ਼ੁਭ ਦੀ ਵੋਟ, ਸ਼ੁਭ ਦੀ ਵੋਟ ਕਿਹਨੂੰ ਪੈਣੀ? ਸ਼ੁਭ ਮੈਨੂੰ ਪਾਏਗਾ ਵੋਟ? ਉਹਨੇ ਕਹਿਣਾ ਜਾ ਪਾਪਾ ਪਰੇ, ਤੈਨੂੰ ਖਾਬ ਕਰਨੀ।
ਕਹਿ ਪਹਿਲਾਂ ਮੈਂ ਤੇਰੇ ਕੰਮ ਕਾਰ ਵੇਖ,
ਇਹਨੇ ਕਹਿਣਾ ਖਾਬ ਕਰਨੀ ਮੈਂ ਵੋਟ ਪਾ ਕੇ। ਹੈ ਸ਼ੁਭ,
ਪਹਿਲਾਂ ਤੇਰੇ ਕੰਮ ਕਾਰ ਵੇਖਾਂਗੇ ਫਿਰ ਵੋਟ।
ਐ ਓ ਸ਼ੁਭ, ਕਹਿ ਮੈਂ ਖਾਬ ਕਰਨੀ ਆ ਵੋਟਾਂ ਪਾ ਕੇ ਤੈਨੂੰ। ਗੰਦਾ ਬੱਚਾ ਨਹੀਂ ਧੋਈਆਂ ਕਰਕੇ ਪੈ ਗਿਆ ਸ਼ੇਰੇ ਸ਼ੇਰੇ। ਹੈਂ, ਇਹਨੇ ਨਵਾਇਆ ਤੈਨੂੰ? ਇਹਨੇ
ਹੋਰ।
ਵੇਖ ਲੈ, ਨੇ ਸਵੇਰੇ ਸਵੇਰੇ ਨਵਾਤਾ ਹੀ ਤੈਨੂੰ। ਲੜਿਆ ਕਰੂ ਇਹ ਵੱਡਾ ਹੋ ਗਿਆ।
ਗੁਰਵਰ ਨੂੰ ਮੈਂ ਏਦਾਂ ਉੱਤੇ ਟੱਬ ਰੱਖ ਕੇ ਆਪੇ ਨਵਾ ਲੈਣੀ ਨਹੀਂ, ਬਹਿਣਾ ਨਹੀਂ ਨਾ ਹੁੰਦਾ ਹੇਠਾਂ।
ਹੂੰ
ਫਿਰ ਮੈਂ ਏਦਾਂ ਇੱਥੇ ਇੱਥੇ ਟੱਬ ਰੱਖ ਕੇ, ਸਮਰੀਤ ਬੜੀ ਹੈਲਪ ਕਰਦੀ ਹੁੰਦੀ ਸੀ।
ਹੂੰ
ਫਿਰ ਸਮਰੀਤ ਨੇ ਲਿਆ ਦੇਣਾ ਮੈਨੂੰ ਪਾਣੀ ਪੂਣੀ, ਫਿਰ ਮੈਂ ਇੱਥੇ ਖਲੋਤੀ ਖਲੋਤੀ ਨਵਾ ਲੈਣਾ ਉਹਨੂੰ।
ਹੂੰ।
ਗਰਮੀ ਬੜੀ ਸੀਗੀ ਤੇ ਕਰਨਾ ਕੀ।
ਸ਼ੁਭਦੀਪ ਸਿੰਘ, ਸ਼ੁਭ ਵੇ ਸ਼ੁਭ, ਸ਼ੁਭ ਸਤਿ ਸ਼੍ਰੀ ਅਕਾਲ ਬਾਰੇ ਸਾਰਿਆਂ ਨੂੰ ਕਹਿ ਚੰਗਾ ਜੀ।